ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਚਾਣਕਿਆ ਦੇ ਉਹ ਨਿਯਮ ਦੱਸਾਂਗੇ, ਜਿਸ ਨੂੰ ਜੇਕਰ ਤੁਸੀਂ ਫੋਲੋ ਕਰ ਲੈਂਦੇ ਹੋ ਤਾਂ ਲੋਕ ਤੁਹਾਡੇ ਤੋਂ ਡਰਨ ਲੱਗਣਗੇ ਤੇ ਤੁਹਾਡੀ ਇੱਜ਼ਤ ਕਰਨਗੇ, ਚਾਹੇ ਕੋਈ ਤੁਹਾਡਾ ਦੋਸਤ ਹੋਵੇ, ਚਾਹੇ ਕੋਈ ਤੁਹਾਡਾ ਰਿਸ਼ਤੇਦਾਰ ਹੋਵੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਨਿਯਮ ਨੰਬਰ ਇੱਕ, ਚਾਣਕਿਆ ਕਹਿੰਦੇ ਨੇ, ਜਿਸ ਵੀ ਇਨਸਾਨ ਨੂੰ ਤੁਸੀਂ ਔਕਾਤ ਤੋਂ ਵੱਧ ਇੱਜ਼ਤ ਦਿੱਤੀ ਹੈ, ਅਖੀਰ 'ਤੇ ਤੁਹਾਨੂੰ ਸਭ ਤੋਂ ਵੱਧ ਦੁੱਖ ਵੀ ਉਹੀ ਇਨਸਾਨ ਹੀ ਦੇਵੇਗਾ, ਚਾਹੇ ਤੁਹਾਡਾ ਕੋਈ ਦੋਸਤ ਹੋਵੇ, ਚਾਹੇ ਰਿਸ਼ਤੇਦਾਰ। ਅੱਜ ਤੋਂ ਬਾਅਦ ਇਹ ਕਦੀ ਨਹੀਂ ਹੋਵੇਗਾ ਜੇਕਰ ਤੁਸੀਂ ਕਿਸੇ ਨੂੰ ਵੀ ਆਪਣੇ ਉੱਪਰ ਭਾਰੀ ਨਾ ਹੋਣ ਦੇਵੋ, ਚਾਹੇ ਤੁਹਾਡਾ ਭਰਾ ਹੀ ਕਿਉਂ ਨਾ ਹੋਵੇ, ਚਾਹੇ ਤੁਹਾਡਾ ਪਤੀ ਜਾਂ ਪਤਨੀ ਕਿਉਂ ਨਾ ਹੋਵੇ। ਤੇ ਇਸ ਚੀਜ਼ ਦੀ ਸ਼ੁਰੂਆਤ ਛੋਟੀ-ਛੋਟੀ ਗੱਲਾਂ ਤੋਂ ਹੀ ਹੁੰਦੀ ਹੈ। ਜਿਵੇਂ ਤੁਹਾਨੂੰ ਕੋਈ ਬਿਨਾਂ ਗੱਲ ਤੋਂ ਹੀ ਝਿੜਕ ਦੇਵੇ ਜਾਂ ਤੁਹਾਡੀ ਬੇਇੱਜ਼ਤੀ ਕਰ ਦੇਵੇ ਤੇ ਤੁਸੀਂ ਉਸ ਦਾ ਵਿਰੋਧ ਨਾ ਕਰੋ, ਤੇ ਹੌਲੀ-ਹੌਲੀ ਉਹ ਇਨਸਾਨ ਤੁਹਾਨੂੰ ਜੁੱਤੀ ਦੇ ਨੀਚੇ ਦੱਬਣ ਦੀ ਕੋਸ਼ਿਸ਼ ਕਰੇ। ਚਾਣਕਿਆ ਕਹਿੰਦੇ ਨੇ, ਜਿਸ ਨੇ ਇੱਕ ਵਾਰ ਤੁਹਾਨੂੰ ਦੱਬਿਆ ਤੇ ਤੁਸੀਂ ਚੁੱਪ ਰਹੇ, ਉਹ ਸਾਰੀ ਜ਼ਿੰਦਗੀ ਤੁਹਾਨੂੰ ਦੱਬਦਾ ਹੀ ਰਹੇਗਾ। ਇਸ ਲਈ ਪਹਿਲਾਂ ਹੀ ਉਸ ਨੂੰ ਰੋਕ ਦਵੋ ਤਾਂ ਕਿ ਅੱਗੇ ਜਾ ਕੇ ਉਹ ਤੁਹਾਨੂੰ ਤੰਗ ਨਾ ਕਰੇ। ਨਿਯਮ ਨੰਬਰ ਦੋ, ਕਦੇ ਵੀ ਕਿਸੇ ਨੂੰ ਆਪਣੀ ਕਮਜ਼ੋਰੀ ਨਾ ਦੱਸੋ। ਲੋਕ ਤੁਹਾਡੀ ਕਮਜ਼ੋਰੀ ਨੂੰ ਤੁਹਾਡੀ ਮਜਬੂਰੀ ਸਮਝਦੇ ਨੇ। ਜੇਕਰ ਤੁਸੀਂ ਕਿਸੇ ਇਨਸਾਨ ਨੂੰ ਤੁਹਾਡੀ ਕਮਜ਼ੋਰੀ ਦੱਸ ਦਿੱਤੀ ਤਾਂ ਉਹ ਉਸ ਦਾ ਫਾਇਦਾ ਚੱਕ ਕੇ ਤੁਹਾਨੂੰ ਬਲੈਕਮੇਲ ਕਰੇਗਾ, ਤੁਹਾਡੀ ਭਾਵਨਾਵਾਂ ਨਾਲ ਖੇਲੇਗਾ। ਚਾਣਕਿਆ ਕਹਿੰਦੇ ਨੇ, ਆਪਣੀ ਕਮਜ਼ੋਰੀ ਸਿਰਫ ਉਸ ਨੂੰ ਹੀ ਦੱਸੋ ਜਿਹੜਾ ਇਨਸਾਨ ਤੁਹਾਡੀ ਕਮਜ਼ੋਰੀ ਨੂੰ ਤੁਹਾਡੀ ਤਾਕਤ ਬਣਾਵੇਗਾ ਤੇ ਤੁਹਾਨੂੰ ਉਸ ਕਮਜ਼ੋਰੀ ਤੋਂ ਦੂਰ ਕਰੇਗਾ। ਤੇ ਬਾਕੀ ਲੋਕਾਂ ਦੇ ਸਾਹਮਣੇ ਇੱਕ ਤਾਕਤਵਰ ਇਨਸਾਨ ਵਾਂਗ ਪੇਸ਼ ਆਵੋ, ਨਾ ਕਿ ਕਮਜ਼ੋਰ ਵਾਂਗ। ਲੋਕ ਤਾਕਤ ਤੋਂ ਡਰਦੇ ਨੇ, ਨਾ ਕਿ ਕਮਜ਼ੋਰ ਤੋਂ, ਤੇ ਕਮਜ਼ੋਰੀ ਦਾ ਤਾਂ ਉਹ ਫਾਇਦਾ ਚੱਕਦੇ ਨੇ। ਇਹ ਹੁਣ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਲੋਕਾਂ ਤੋਂ ਡਰਨਾ ਹੈ ਜਾਂ ਉਹਨਾਂ ਨੂੰ ਡਰਾ ਕੇ ਰੱਖਣਾ ਹੈ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈ, ਵੀਡੀਓ ਵੇਖਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਨਿਯਮ ਨੰਬਰ ਤਿੰਨ, ਇਹ ਸਭ ਤੋਂ ਖਤਰਨਾਕ ਨਿਯਮ ਮੰਨਿਆ ਜਾਂਦਾ ਹੈ। ਕਦੇ ਵੀ ਕਿਸੇ ਵੀ ਇਨਸਾਨ ਨੂੰ ਬਾਰ-ਬਾਰ ਮੌਕਾ ਨਾ ਦੇਵੋ। ਮਤਲਬ ਕੋਈ ਤੁਹਾਡੇ ਨਾਲ ਧੋਖਾ ਜਾਂ ਦਗੇਬਾਜ਼ੀ ਕਰੀ ਜਾਵੇ, ਉਸ ਨੂੰ ਬਾਰ-ਬਾਰ ਮਾਫੀ ਨਾ ਦੇਵੋ। ਚਾਣਕਿਆ ਕਹਿੰਦੇ ਨੇ, ਇੱਕ ਵਾਰ ਗਲਤੀ ਕਰੇ ਤਾਂ ਮਾਫ ਕਰ ਦੇਵੋ। ਜੇ ਦੂਜੀ ਵਾਰ ਵੀ ਤੁਸੀਂ ਗਲਤੀ ਮਾਫ ਕਰ ਦਿੰਦੇ ਹੋ ਤੇ ਉਹ ਦੁਬਾਰਾ ਫਿਰ ਗਲਤੀ ਕਰੇਗਾ। ਜੇਕਰ ਤੁਸੀਂ ਫਿਰ ਮਾਫ ਕਰ ਦਿੰਦੇ ਹੋ ਤਾਂ ਸਮਝ ਲਵੋ ਇਹ ਉਸ ਦੀ ਹੁਣ ਆਦਤ ਬਣ ਗਈ ਹੈ।
ਤੇ ਜਿਹੜੀ ਇੱਕ ਚੀਜ਼ ਦੀ ਆਦਤ ਬਣ ਜਾਵੇ, ਉਸ ਨੂੰ ਬਦਲਣਾ ਨਾਮੁਮਕਿਨ ਹੀ ਹੈ। ਤੇ ਚਾਣਕਿਆ ਕਹਿੰਦੇ ਨੇ, ਜਿਸ ਨੂੰ ਤੁਸੀਂ ਤਿੰਨ ਵਾਰ ਮਾਫ਼ ਕੀਤਾ ਤਾਂ ਚੌਥੀ ਵਾਰ ਉਹ ਤੁਹਾਨੂੰ ਗੁਲਾਮ ਬਣਾ ਲਵੇਗਾ। ਇਸ ਲਈ ਦੂਜੀ ਗਲਤੀ ਤੋਂ ਹੀ ਉਸ ਤੋਂ ਦੂਰੀ ਬਣਾ ਲਵੋ, ਪਰ ਬਿਨਾਂ ਗੁੱਸਾ ਹੋਵੇ ਤੇ ਬਿਨਾਂ ਲੜਾਈ ਕਰੇ, ਤੇ ਲੋਕ ਆਪੇ ਹੀ ਸਮਝ ਜਾਣਗੇ ਕਿ ਤੁਸੀਂ ਹੁਣ ਅਸਲ ਸੱਚਾਈ ਜਾਣ ਚੁੱਕੇ ਹੋ। ਨਿਯਮ ਨੰਬਰ ਚਾਰ, ਸਭ ਤੋਂ ਜ਼ਰੂਰੀ ਗੱਲ, ਆਪਣੀ ਵੈਲਿਊ ਖੁਦ ਬਣਾਓ, ਕਿਸੇ ਹੋਰ ਤੋਂ ਆਸ ਨਾ ਰੱਖੋ। ਜੇਕਰ ਤੁਸੀਂ ਖੁਦ ਨੂੰ ਸਸਤਾ ਕਰ ਦੇਵੋਗੇ ਤਾਂ ਕੋਈ ਤੁਹਾਨੂੰ ਮਹਿੰਗਾ ਨਹੀਂ ਸਮਝੇਗਾ। ਜੇਕਰ ਤੁਸੀਂ ਹਰੇਕ ਦੀ ਹਾਂ 'ਚ ਹਾਂ ਮਿਲਾਵੋਗੇ ਤਾਂ ਹਰੇਕ ਨੂੰ ਖੁਸ਼ ਕਰਨ ਲਈ ਭੱਜੇ ਫਿਰੋਗੇ, ਤਾਂ ਲੋਕ ਤੁਹਾਨੂੰ ਫਾਲਤੂ ਸਮਝਣਗੇ ਕਿ ਇਹ ਤਾਂ ਫਾਲਤੂ 'ਚ ਮਿਲਣ ਵਾਲਾ ਮਾਲ ਹੈ। ਚਾਣਕਿਆ ਕਹਿੰਦੇ ਨੇ, ਜਿਹੜੇ ਆਪਣੀ ਕੀਮਤ ਨਹੀਂ ਜਾਣਦੇ, ਉਸ ਨੂੰ ਬਾਜ਼ਾਰ 'ਚ ਕੋਈ ਵੀ ਨਹੀਂ ਪੁੱਛਦਾ। ਤੇ ਅੱਜ ਤੋਂ ਇੱਕ ਕੰਮ ਕਰੋ, ਆਪਣਾ ਟਾਈਮ, ਆਪਣੀ ਇੱਜ਼ਤ, ਆਪਣਾ ਪੈਸੇ ਦੀ ਵੈਲਿਊ ਵਧਾ ਦੇਵੋ। ਜਿਹੜਾ ਤੁਹਾਨੂੰ ਚਾਹੁੰਦਾ ਹੈ, ਉਸ ਨੂੰ ਕੀਮਤ ਵੀ ਅਦਾ ਕਰਨੀ ਪਵੇਗੀ, ਫਰੀ 'ਚ ਕੁਛ ਨਹੀਂ ਮਿਲਦਾ। ਨਿਯਮ ਨੰਬਰ ਪੰਜ, ਲੋਕਾਂ ਨੂੰ ਲਿਮਟ 'ਚ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਹੈ ਚੁੱਪ। ਚੁੱਪ ਦੀ ਤਾਕਤ। ਜਦੋਂ ਕੋਈ ਤੁਹਾਨੂੰ ਕੁਛ ਬੋਲੇ ਤਾਂ ਚੁੱਪ ਹੋ ਜਾਵੋ। ਜਦੋਂ ਕੋਈ ਨੀਚਾ ਵਿਖਾਵੇ ਤਾਂ ਚੁੱਪ ਹੋ ਜਾਵੋ। ਜਦੋਂ ਕੋਈ ਆਕੜ ਕਰੇ ਤਾਂ ਸਿਰਫ ਹੱਸੋ ਤੇ ਚੁੱਪ ਹੋ ਜਾਵੋ। ਇਹ ਚੁੱਪ ਇੰਨੀ ਤਾਕਤਵਰ ਹੁੰਦੀ ਹੈ ਕਿ ਸਾਹਮਣੇ ਵਾਲੇ ਨੂੰ ਪਾਗਲ ਕਰ ਦਿੰਦੀ ਹੈ। ਉਹ ਇਹੀ ਸੋਚਦਾ ਹੈ ਕਿ ਇਹ ਬੋਲ ਕਿਉਂ ਨਹੀਂ ਰਿਹਾ, ਕੀ ਇਹਦਾ ਕੋਈ ਪਲਾਨ ਹੈ? ਬਸ ਇਹੀ ਡਰ ਉਸਨੂੰ ਔਕਾਤ 'ਤੇ ਲਿਆਉਂਦਾ ਹੈ। ਚਾਣਕਿਆ ਕਹਿੰਦੇ ਨੇ, ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਹਾਡਾ ਦਿਮਾਗ ਉਸ ਸਮੇਂ ਸਭ ਤੋਂ ਵੱਧ ਤੇਜ਼ ਚੱਲਦਾ ਹੈ। ਤੇ ਚੁੱਪ ਹੀ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਹੈ। ਨਿਯਮ ਨੰਬਰ ਛੇ, ਕਦੇ ਵੀ ਕਿਸੇ ਨੂੰ ਇਹ ਫੀਲ ਨਾ ਹੋਣ ਦੇਵੋ ਕਿ ਤੁਹਾਨੂੰ ਉਸ ਦੀ ਜ਼ਰੂਰਤ ਹੈ, ਤੇ ਕਿਸੇ ਨੂੰ ਵੀ ਇਹ ਨਾ ਹੋਣ ਦੇਵੋ ਕਿ ਉਸ ਨੂੰ ਲੱਗੇ ਤੁਸੀਂ ਉਸ ਦੇ ਬਿਨਾਂ ਰਹਿ ਨਹੀਂ ਸਕਦੇ। ਤੇ ਜੇਕਰ ਤੁਸੀਂ ਕਿਸੇ ਨੂੰ ਇਹ ਅਹਿਸਾਸ ਕਰਵਾ ਦਿੰਦੇ ਹੋ ਕਿ ਤੁਸੀਂ ਉਸ ਬਿਨਾਂ ਰਹਿ ਨਹੀਂ ਸਕਦੇ, ਤਾਂ ਉਹ ਤੁਹਾਨੂੰ ਆਪਣੇ ਇਸ਼ਾਰਿਆਂ 'ਤੇ ਨਚਾਵੇਗਾ, ਤੁਹਾਡੇ ਤੋਂ ਕੰਮ ਕਢਵਾਵੇਗਾ ਤੇ ਤੁਹਾਡੀ ਵਰਤੋਂ ਆਪਣੇ ਮਤਲਬ ਲਈ ਕਰੇਗਾ। ਚਾਣਕਿਆ ਦਾ ਨਿਯਮ ਹੈ, ਸਾਹਮਣੇ ਵਾਲੇ ਨੂੰ ਇਹ ਕਦੇ ਨਾ ਅਹਿਸਾਸ ਹੋਣ ਦੇਵੋ ਕਿ ਤੁਹਾਨੂੰ ਉਸ ਦੀ ਜ਼ਰੂਰਤ ਹੈ, ਤੇ ਉਸ ਨੂੰ ਐਵੇਂ ਹਾਸਲ ਕਰੋ ਜਿਵੇਂ ਤੁਹਾਨੂੰ ਉਸ ਦੀ ਫਿਕਰ ਹੀ ਨਾ ਹੋਵੇ। ਲੋਕ ਉਸੇ ਦੇ ਪਿੱਛੇ ਭੱਜਦੇ ਨੇ ਜਿਹੜਾ ਉਹਨਾਂ ਦੇ ਪਿੱਛੇ ਨਹੀਂ ਭੱਜਦਾ। ਇਹੀ ਦੁਨੀਆ ਦਾ ਅਸਲ ਸੱਚ ਹੈ। ਜੇ ਤੁਸੀਂ ਕਿਸੇ ਦੇ ਪਿੱਛੇ ਭੱਜੋਗੇ ਤਾਂ ਲੋਕ ਤੁਹਾਡੇ ਲੱਤਾਂ ਜ਼ਰੂਰ ਮਾਰਨਗੇ, ਤੁਸੀਂ ਰੁਕ ਜਾਵੋਗੇ ਤਾਂ ਲੋਕ ਤੁਹਾਡੇ ਪਿੱਛੇ ਜ਼ਰੂਰ ਆਉਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰੋ। ਧੰਨਵਾਦ।